ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਭਾ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਫਤਿਹਗੜ੍ਹ ਚੂੜੀਆਂ ਆਮ ਆਦਮੀ ਪਾਰਟੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੌਕੇ ਤੇ ਹੱਲ ਕਰਵਾਇਆ। ਸੁਖਬੀਰ ਸਿੰਘ ਬਾਦਲ ਉੱਪਰ ਹਮਲੇ ਉੱਪਰ ਬੋਲਦਿਆਂ ਬਲਬੀਰ ਸਿੰਘ ਪੰਨੂੰ ਨੇ ਕਿਹਾ ਕਿ ਉਹਨਾਂ ਧਾਰਮਿਕ ਸਜ਼ਾ ਲੱਗੀ ਹੋਈ ਹੈ ਅਤੇ ਇਸ ਉੱਪਰ ਜਿਹੜੇ ਵੀ ਲੋਕਾਂ ਨੇ ਉਹਨਾਂ ਉੱਪਰ ਹਮਲਾ ਕੀਤਾ ਹੈ, ਉਹ ਨਿੰਦਣਯੋਗ ਹੈ। ਬਲਬੀਰ ਸਿੰਘ ਪੰਨੂੰ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ 'ਚ ਆਮ ਆਦਮੀ ਪਾਰਟੀ ਦਿਨੋਂ ਦਿਨ ਮਜ਼ਬੂਤ ਹੋ ਰਹੀ ਹੈ ਤੇ ਆਉਂਦੀਆਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਇਲਾਵਾ ਨਗਰ ਨਿਗਮ ਚੋਣਾਂ ਵੀ ਆਮ ਆਦਮੀ ਪਾਰਟੀ ਸ਼ਾਨ ਨਾਲ ਜਿੱਤੇਗੀ।
ਹਾਂਜੀ ਪੰਨੂ ਸਾਹਿਬ, ਅੱਜ ਤੁਸੀਂ ਲੋਕਾਂ ਦੇ ਮਸਲੇ ਹੱਲ ਕਰਨ ਆਏ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਸਾਰੀ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵਿਧਾਨ ਸਭਾ ਫਤਿਹਗੜ੍ਹ ਚੂੜੀਆਂ ਦੇ ਉੱਤੇ ਲਾਈ ਗਈ ਡਿਊਟੀ ਦੇ ਤਹਿਤ ਫਤਿਹਗੜ੍ਹ ਚੂੜੀਆਂ ਵਾਸੀਆਂ ਦੀਆਂ, ਪੂਰੇ ਹਲਕੇ ਦੀਆਂ ਮੈਂ ਮੁਸ਼ਕਲਾਂ ਰੂਟੀਨ ਦੇ ਵਿੱਚ, ਕਿਉਂਕਿ ਕਈ ਪਰਿਵਾਰ ਜਿਨ੍ਹਾਂ ਕੋਲ ਫਤਿਹਗੜ੍ਹ ਸ਼ਹਿਰ ਤੋਂ ਅਲੀਵਾਲ ਦਫ਼ਤਰ 'ਚ ਨਹੀਂ ਜਾਇਆ ਜਾਂਦਾ, ਇਸ ਕਰਕੇ ਮੈਂ ਵੀਰਵਾਰ ਦੇ ਵੀਰਵਾਰ ਫਤਿਹਗੜ੍ਹ ਸ਼ਹਿਰ ਦੇ ਦਫ਼ਤਰ ਅਤੇ ਸ਼ਨੀਵਾਰ ਅਲੀਵਾਲ ਦਫ਼ਤਰ ਬੈਠਿਆ ਕਰਾਂਗਾ, ਤਾਂ ਜੋ ਸੰਗਤ ਨੂੰ ਆਉਣ ਵਾਲੀਆਂ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਇੱਕ ਸੌਖਾ ਤਰੀਕਾ ਮਿਲ ਸਕੇ, ਸੰਗਤ ਖੱਜਲ ਖਰਾਬ ਨਾ ਹੋਵੇ। ਪਿੰਡਾਂ ਦੇ ਵਿੱਚ ਵੀ ਮੈਂ ਕਈ ਕਾਰਗੁਜ਼ਾਰੀਆਂ ਲਈ ਜਾਣਾ, ਸਾਡੀਆਂ ਪੰਚਾਇਤਾਂ ਬਣੀਆਂ ਨੇ, ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਨੱਬੇ ਪਰਸੈਂਟ ਪੰਚਾਇਤਾਂ ਬਣੀਆਂ ਔਰ ਪਿੰਡਾਂ ਵਾਲਿਆਂ ਨੇ ਕਾਫੀ ਆਸਾਂ ਉਮੀਦਾਂ ਲਾਈਆਂ ਨੇ। ਇਸ ਕਰਕੇ ਅਸੀਂ ਦੋ ਡੇ ਹਫਤੇ ਦੇ ਸਿਲੈਕਟ ਕੀਤੇ ਨੇ ਜੋ ਸੰਗਤ ਦੀਆਂ ਬੈਠ ਕੇ ਮੁਸ਼ਕਲਾਂ ਸੁਣਿਆ ਕਰਾਂਗੇ। ਬਾਕੀ ਅਸੀਂ ਹਫਤੇ ਦੇ ਪੰਜ ਦਿਨ ਪਿੰਡਾਂ ਦੇ ਵਿੱਚ ਜਿਹੜੇ ਕਾਰਗੁਜ਼ਾਰ ਹੋਣ ਵਾਲੇ ਨੇ, ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ, ਪਿੰਡਾਂ ਦੇ ਵਿੱਚ ਸੀਵਰੇਜ ਦੇ ਕੰਮ ਨੇ, ਪਿੰਡਾਂ ਦੇ ਵਿੱਚ ਹੋਰ ਵੀ ਕਾਫੀ ਜੋ ਕਾਰਗੁਜ਼ਾਰੀਆਂ ਤੋਂ ਸਾਡੇ ਪਿੰਡ ਵਾਂਝੇ ਨੇ ਔਰ ਸੰਗਤ ਨੂੰ ਬੜੀਆਂ ਸਾਡੇ ਤੇ ਆਸਾਂ ਸੀ। ਗਵਾਂਢੀ ਹਲਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਸੰਗਤ ਨੇ ਦੁਬਾਰਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਬੜੀ ਵੱਡੀ ਲੀਡ ਦੇ ਕੇ ਫਤਵਾ ਦਿੱਤਾ ਹੈ।
ਆਸ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਸ ਹੈ, ਆਮ ਆਦਮੀ ਪਾਰਟੀ ਤੇ ਆਸ ਹੈ। ਅਸੀਂ ਉਹਨਾਂ ਆਸਾਂ ਨੂੰ ਦੇਖਦੇ ਹੋਏ ਇੱਕ ਸਿਸਟਮ ਦੇ ਵਿੱਚ ਪੈ ਕੇ ਕੰਮ ਕਰਾਂਗੇ। ਮੇਰੀ ਸੰਗਤ ਨੂੰ ਵੀ ਬੇਨਤੀ ਹੈ, ਕਿਸੇ ਭਰਾ ਨੇ ਵੀ ਜੇ ਮੈਨੂੰ ਪਰਸਨਲੀ ਤੌਰ ਤੇ ਮਿਲਣਾ ਹੁੰਦਾ, ਵੀਰਵਾਰ ਨੌ ਤੋਂ ਗਿਆਰਾਂ ਤੋਂ ਨੌ ਤੋਂ ਬਾਰਾਂ ਮੈਂ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਦਫ਼ਤਰ ਦੇ ਵਿੱਚ ਬੈਠਿਆ ਕਰਾਂਗਾ ਔਰ ਸ਼ਨੀਵਾਰ ਮੈਂ ਨੌ ਤੋਂ ਬਾਰਾਂ ਅਲੀਵਾਲ ਦਫ਼ਤਰ ਦੇ ਵਿੱਚ ਬੈਠਿਆ ਕਰਾਂਗਾ। ਬਾਕੀ ਜਿੰਨੇ ਵੀ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਨੇ, ਪਿੰਡਾਂ ਦੇ ਵਿੱਚ ਸੀਵਰੇਜ ਦੇ ਕੰਮ ਨੇ, ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ, ਸੈਕਟਰੀ ਸਾਹਿਬਾਨਾਂ ਨੂੰ, ਬੀਡੀਓ ਸਾਹਿਬਾਨਾਂ ਨੂੰ ਔਰ ਜਿੰਨੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਮੈਂ ਇੱਕ ਦਿਨ ਦੇ ਵਿੱਚ ਦਸਾਂ ਦਸਾਂ ਪਿੰਡਾਂ ਦੇ ਵਿੱਚ ਮੈਂ ਦਸਾਂ ਦਸਾਂ ਪਿੰਡਾਂ ਦੇ ਵਿੱਚ ਮੈਂ ਵਿਜ਼ਿਟ ਕਰਿਆ ਕਰੂੰਗਾ, ਤਾਂ ਜਾ ਕੇ ਕਿਤੇ, ਕਿਉਂਕਿ ਟਾਰਗੇਟ ਬੜਾ ਵੱਡਾ ਹੈ। ਜੇ ਇੱਕ ਦਿਨ 'ਚ ਮੈਂ ਦਸਾਂ ਦਸਾਂ ਪਿੰਡਾਂ 'ਚ ਵਿਜ਼ਿਟ ਕਰੂੰਗਾ ਤਾਂ ਜਾ ਕੇ ਇੱਕ ਟਾਰਗੇਟ ਕਲੀਅਰ ਹੋਣਾ, ਤਾਂ ਜਾ ਕੇ ਪਿੰਡਾਂ ਦੀ ਗੰਦਗੀ ਖਤਮ ਹੋਣੀ ਹੈ, ਤਾਂ ਜਾ ਕੇ ਸਾਡੀ ਸਤਿਕਾਰਯੋਗ ਸੰਗਤ ਨੇ, ਪੰਜਾਬ ਦੀ ਸੰਗਤ ਨੇ ਜੋ ਬਾਨਵੇਂ ਸੀਟਾਂ ਦੇ ਕੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਸੀ, ਤਾਂ ਅਸੀਂ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰਾ ਉਤਰ ਸਕਦੇ ਹਾਂ। ਫਤਿਹਗੜ੍ਹ ਚੂੜੀਆਂ ਦੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਦੇ ਵਿੱਚ ਸਾਰੇ ਭਰਾਵਾਂ ਨੇ, ਜਿੰਨੇ ਵੀ ਸਾਡੇ ਆਮ ਆਦਮੀ ਦੇ ਭਰਾ ਨੇ, ਜਿੰਨੇ ਵੀ ਸਾਡੇ ਵਰਕਰ ਨੇ, ਜਿੰਨੇ ਵੀ ਸਾਡੇ ਸਤਿਕਾਰਯੋਗ ਫਤਿਹਗੜ੍ਹ ਵਾਸੀ ਨੇ, ਕਿਉਂਕਿ ਕਾਫੀ ਫਤਿਹਗੜ੍ਹ ਵਾਸੀਆਂ ਦਾ ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧ ਸੀ, ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ, ਬੜੇ ਵਧਾਈ ਦੇ ਪਾਤਰ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਸਾਡੀ ਸਾਰੀ ਪਾਰਟੀ, ਸੀਐਮ ਸਾਹਿਬ, ਸਾਰਿਆਂ ਦਾ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਡੇਰਾ ਬਾਬਾ ਨਾਨਕ ਦੀ ਸੀਟ ਤੋਂ ਜਿਤਾਇਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪੰਨੂ ਸਾਹਿਬ, ਜਿਹੜਾ ਕੱਲ ਸੁਖਬੀਰ ਬਾਦਲ ਤੇ ਹਮਲਾ ਹੋਇਆ, ਉਹਦੇ ਬਾਰੇ ਕੀ ਕਹਿੰਦੇ?
ਵੇਖੋ ਜੀ, ਉਹ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇੱਕ ਗੁਰੂ ਦੀ ਨਗਰੀ ਦੇ ਵਿੱਚ ਇਹੋ ਜਿਹੀ ਹਰਕਤ ਜਿਹਨੇ ਵੀ ਕੀਤੀ, ਬਹੁਤ ਮਾੜੀ ਹਰਕਤ ਹੈ, ਬਹੁਤ ਮਾੜੀ ਹਰਕਤ ਹੈ। ਇੱਦਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ। ਸੁਖਬੀਰ ਸਿੰਘ ਬਾਦਲ, ਚਲੋ ਜੋ ਵੀ ਅਕਾਲ ਤਖਤ ਵੱਲੋਂ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ, ਅਕਾਲ ਤਖਤ ਸਾਡੇ ਵੇਖੋ ਬੜੇ ਉੱਚਾ ਤੇ ਸੁੱਚਾ ਇੱਕ ਜਗ੍ਹਾ ਹੈ, ਉੱਚਾ ਸੁੱਚਾ, ਜਿੱਥੇ ਜਾ ਕੇ ਅਸੀਂ ਸਭ ਦੇ ਭਲੇ ਦੀ ਅਰਦਾਸ ਕਰਦੇ ਹਾਂ। ਹੋਰ ਹਰ ਕੋਈ ਇਨਸਾਨ ਉੱਥੇ ਜਾ ਕੇ ਸਭ ਦੇ ਭਲੇ ਸਾਜੇ, ਉੱਥੇ ਇਹੋ ਜਿਹੀ ਹਰਕਤ ਹੋਵੇ ਤੇ ਬਹੁਤ ਮਾੜੀ ਗੱਲ ਹੈ।
ਅੱਜ ਪੰਨੂ ਸਾਹਿਬ ਆਪਣੇ ਦਫ਼ਤਰ ਵਿਖੇ ਲੋਕਾਂ ਦੇ ਮਸਲੇ ਸੁਲਝਾਉਣ ਆਏ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਅਤੇ ਧੰਨਵਾਦ ਕਰਦਾ ਕਿ ਜਿਹੜੇ ਆਪਣੇ ਉਚੇਚੇ ਸਮਾਂ ਕੱਢ ਕੇ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਅਤੇ ਉਹਨਾਂ ਦਾ ਹੱਲ ਕਰਨ ਵਾਸਤੇ ਪਹੁੰਚੇ ਨੇ। ਸਰਦਾਰ ਬਲਬੀਰ ਸਿੰਘ ਪੰਨੂ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਹਰ ਵੀਰਵਾਰ ਦੇ ਵੀਰਵਾਰ ਉਹ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ, ਬੁਨਿਆਦੀ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦੇ ਦਫ਼ਤਰ ਜਾਂ ਪਾਰਟੀ ਦਫ਼ਤਰ ਵਿੱਚ ਪਹੁੰਚਿਆ ਕਰਨਗੇ। ਤੇ ਮੈਂ ਸ਼ਹਿਰ ਵਾਲਿਆਂ ਨੂੰ ਅਪੀਲ ਕਰਦਾ ਕਿ ਜਿਸ ਕਿਸੇ ਨੂੰ ਵੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਕੰਮ ਆ, ਉਹ ਵੀਰਵਾਰ ਨੂੰ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਨਾਲ ਹੀ ਪੰਨੂ ਸਾਹਿਬ ਨੇ ਸੰਬੰਧਿਤ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਕਿ ਜਿਵੇਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੱਡਾ ਦਿਨ ਆ ਰਿਹਾ, ਸਟਰੀਟ ਲਾਈਟ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਲੱਗਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਲੋਕ ਨੇ, ਉਹਨਾਂ ਦਾ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ, ਉਹਨੂੰ ਬਹੁਤ ਹੀ ਉਤਸ਼ਾਹ ਤੇ ਹਰਸ਼ੋ ਵਿਲਾਸ ਦੇ ਨਾਲ ਮਨਾਇਆ ਜਾ ਸਕੇ। ਖਾਸ ਤੌਰ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਪੰਨੂ ਸਾਹਿਬ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰਾ ਸ਼ਹਿਰ ਫਤਿਹਗੜ੍ਹ ਚੂੜੀਆਂ ਜਗਮਗ ਹੋਣਾ ਚਾਹੀਦਾ। ਉਸ ਤੋਂ ਇਲਾਵਾ ਸਫਾਈ ਦੀ ਵਿਵਸਥਾ ਦੀਆਂ ਗੱਲਾਂ ਹੋਈਆਂ ਨੇ, ਹੋਰ ਵੀ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਲੋਕਾਂ ਨੂੰ ਦੇਣ ਬਾਰੇ ਚਰਚੇ ਹੋਏ ਨੇ। ਸਾਡੇ ਸਤਿਕਾਰਯੋਗ ਸਾਥੀਆਂ ਨੇ ਆਪ ਆਪਣੇ ਰਾਏ ਉਹਨਾਂ ਨੂੰ ਦਿੱਤੀਆਂ ਨੇ। ਪੰਨੂ ਸਾਹਿਬ ਨੇ ਖਿੜੇ ਮੱਥੇ ਪ੍ਰਵਾਨ ਕਰਕੇ ਸਾਰੀਆਂ ਸਮੱਸਿਆਵਾਂ ਦਾ ਹੱਲ ਮੌਕੇ ਦੇ ਉੱਤੇ ਕੀਤਾ। ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਅਧਿਕਾਰੀ ਸਾਨੂੰ ਸਾਥ ਦੇ ਕੇ ਸਾਡੀ ਆਮ ਆਦਮੀ ਪਾਰਟੀ ਦਾ ਸ਼ਾਖ ਨੂੰ ਫਤਿਹਗੜ੍ਹ ਚੂੜੀਆਂ ਵਿੱਚ ਹੋਰ ਵੀ ਉੱਚਾ ਕਰਨਗੇ। ਸਾ ਖਾਸ ਤੌਰ ਤੇ ਮੈਂ ਈ ਪੰਜਾਬ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਸਮਾਂ ਕੱਢ ਕੇ ਸਾਡੀ ਗੱਲਬਾਤ ਪਬਲਿਕ ਦੇ ਸਾਹਮਣੇ ਰੱਖਣ ਵਾਸਤੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸ਼ਹਿਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਹਲਕਾ ਇੰਚਾਰਜ ਪਹੁੰਚੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਪਿਛਲੇ ਦਿਨੀ ਇਲੈਕਸ਼ਨਾਂ ਦਾ ਬਹੁਤ ਜ਼ੋਰ ਰਿਹਾ। ਜਿਵੇਂ ਪਹਿਲਾਂ ਐਮਪੀ ਦੀ ਇਲੈਕਸ਼ਨ ਆ ਗਈ, ਬਾਅਦ ਪੰਚਾਇਤ ਦੀਆਂ ਆ ਗਈਆਂ, ਤੇ ਪੰਨੂ ਸਾਹਿਬ ਬਹੁਤ ਬਿਜੀ ਰਹੇ, ਕਿਉਂਕਿ ਜ਼ਿਲ੍ਹੇ ਦੇ ਪ੍ਰਧਾਨ ਉਹਨਾਂ ਦੀ ਜ਼ਿੰਮੇਵਾਰੀ ਸੀ, ਇਸ ਕਰਕੇ ਬਹੁਤ ਦਿਨ ਤੋਂ ਨਹੀਂ ਆ ਸਕੇ ਸੀ। ਅੱਜ ਤੋਂ ਉਹਨਾਂ ਨੇ ਆਉਣਾ ਚਾਲੂ ਕਰਤਾ। ਹਰ ਵੀਰਵਾਰ ਦੇ ਵੀਰਵਾਰ ਉਹ ਪਾਰਟੀ ਦਫ਼ਤਰ ਫਤਿਹਗੜ੍ਹ ਚੂੜੀਆਂ ਨੌਂ ਤੋਂ ਬਾਰਾਂ ਵਜੇ ਤੱਕ ਆਇਆ ਕਰਨਗੇ। ਬਾਕੀ ਦਫ਼ਤਰ ਹਰ ਰੋਜ਼ ਖੁੱਲ੍ਹਦਾ ਵਾ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਸ਼ੁੱਕਰਵਾਰ ਤੱਕ ਦਫ਼ਤਰ ਖੁੱਲ੍ਹਾ ਹੁੰਦਾ ਵਾ। ਕੋਈ ਵੀ ਜੋ ਸ਼ਹਿਰ ਦਾ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਉਹ ਸ਼ਹਿਰ ਦੇ ਇੱਥੇ ਦਫ਼ਤਰ ਆ ਕੇ ਆਪਣੀ ਹੱਲ ਕਰਾ ਸਕਦਾ। ਤੇ ਜੇ ਪੰਨੂ ਸਾਹਿਬ ਵਾਸਤੇ ਕੋਈ ਕੰਮ ਆ ਤੇ ਉਹ ਇੱਥੇ ਹਰ ਵੀਰਵਾਰ ਨੂੰ ਪਹੁੰਚਿਆ ਕਰਨਗੇ। ਤੇ ਸੰਗਤਾਂ ਨੂੰ ਬੇਨਤੀ ਆ ਕਿ ਵੀਰਵਾਰ ਦੇ ਨੌਂ ਤੋਂ ਬਾਰਾਂ ਵਜੇ ਤੱਕ ਆਣ ਕੇ ਪੰਨੂ ਸਾਹਿਬ ਨਾਲ ਮਿਲ ਸਕਦੇ ਨੇ।